ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਤਲਵੰਡੀ ਭਾਈ ਦੇ ਹੈ ਜੀ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਜੀ, ਇੱਥੇ ਵਪਾਰ ਤੌਰ ਤੇ ਪਸ਼ੂ ਆਉਂਦੇ, ਵਿਕਰੀ ਵਾਸਤੇ ਦੋਸਤੋ ਕੱਟੀਆਂ ਝੋਟੀਆਂ ਆਉਂਦੀਆਂ। ਹਮੇਸ਼ਾ ਹੀ ਇਸ ਘਰ ਦੇ ਵਿੱਚੋਂ ਤੁਹਾਨੂੰ ਪੰਜ ਪੰਜ ਛੇ ਛੇ ਨਗ ਦੋਸਤੋ ਦਿਖਾਉਂਦੇ ਰਹੀਦਾ। ਅੱਜ ਛੇ ਨਗ ਹੀ ਤੁਹਾਨੂੰ ਫੇਰ ਦਿਖਾਊਂਗਾ, ਜਿਹਦੇ ਵਿੱਚ ਦੋ ਛੋਟੀਆਂ ਕੱਟੀਆਂ ਐਂਡ ਵਾਲੀਆਂ, ਇਹ ਮੋਹਰਾ ਨਸਲ ਦੇ ਵਿੱਚ ਦੋ ਦੋ ਥਣਾਂ ਵਾਲੀਆਂ ਹੋਣਗੀਆਂ। ਇਸ ਤੋਂ ਇਲਾਵਾ ਇੱਕ ਕੱਟੀ ਮੋਹਰਾ ਦੇ ਵਿੱਚ ਮੀਣੀ ਹੈ ਤੇ ਤਿੰਨ ਝੋਟੀਆਂ ਜਿਹੜੀਆਂ ਦੋਸਤੋ ਬੂਰੀਆਂ, ਬੂਰੀਆਂ ਦੇ ਵਿੱਚ ਇੱਕ ਨੀਲੀ ਰਾਵੀ ਨਸਲ ਦੇ ਵਿੱਚ ਹੋਊਗੀ। ਠੀਕ ਹੈ, ਪ੍ਰੋਪਰ ਛੇ ਦੇ ਛੇ ਨਗ ਦੋਸਤੋ ਤੋਰ ਕੇ ਦੇਖਾਂਗੇ। ਵੈਸੇ ਬਾਈ ਹੈ ਨਹੀਂਗਾ ਆਪ ਘਰੇ ਤੇ ਛੋਟਾ ਵੀਰ ਉਸ ਆਪਣੇ ਨਾਲ ਹੋਊਗਾ, ਉਹ ਕੱਲੀ ਕੱਲੀ ਨੂੰ ਤੋਰ ਕੇ ਦੇਖ ਲਾਂਗੇ ਤੇ ਉਮਰ ਜਿਹੜੀ ਬਾਈ ਤੋਂ ਪੁੱਛ ਲਾਂਗੇ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਆ ਕੇ ਇੱਥੇ ਜਚੇ, ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਅਮਰਜੀਤ, ਕੀ ਹਾਲ ਆ ਬਾਈ?
ਹਾਂ ਹਾਂ, ਵਧੀਆ ਵਧੀਆ। ਤੇ ਹਾਂ, ਵੱਡਾ ਬਾਈ ਤਾਂ ਹੈ ਨਹੀਂ ਘਰੇ ਅੱਜ, ਹਨਾ?
ਹਾਂ, ਉਹ ਛੋਟਾ ਮੈਥੋਂ ਹੈ ਨਹੀਂਗਾ, ਪਸ਼ੂ ਛੱਡਣ ਗਿਆ ਵਾ। ਹਾਂ।
ਅੱਛਾ, ਕੱਟੀਆਂ ਫਿਰ ਉਹਦੀਆਂ ਹੀ ਆ ਸਾਰੀਆਂ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਆਪਾਂ ਤਾਂ ਕੱਲੀ ਮੰਨ ਕੇ ਚੱਲ ਵੀ ਖੋਲ ਕੇ ਤੇ ਉਮਰ ਹੀ ਦੱਸਣੀ ਹੈ।
ਹਾਂਜੀ ਹਾਂਜੀ।
ਠੀਕ ਹੈ, ਆਜੋ ਫਿਰ ਇੱਧਰਲੀ ਕੱਟੀ ਤੋਂ ਸ਼ੁਰੂ ਕਰੀਏ। ਕੀ ਨਾਮ ਆ ਬਾਈ ਦਾ?
ਲੱਖਾ ਨਾਂ ਜੀ ਉਹਦਾ।
ਲੱਖਾ।
ਪਿੰਡ ਮਾਛੀਪੁਰਾ।
ਅੱਛਾ, ਖੋਲੀਂ ਮਾੜੀ ਜੀ ਇਹਨੂੰ। ਕਿੰਨੇ ਟਾਈਮ ਦੀ ਹੋ ਗਈ ਇਹ?
ਇਹਦੀ 16 ਮਹੀਨੇ ਉਮਰ ਆ ਅਮਰਜੀਤ।
ਅੱਛਾ, 16 ਮਹੀਨਿਆਂ ਦੀ ਹੈ। ਦੋਸਤੋ, ਪਹਿਲੇ ਨੰਬਰ ਤੇ ਬੂਰੀ ਝੋਟੀ ਤੁਹਾਨੂੰ ਦਿਖਾਉਣਾ, 16 ਮਹੀਨੇ ਉਮਰ ਆ, ਸਿੰਗ ਸੁੰਗ ਬੜੇ ਕਮਾਲ ਦੇ ਆ ਤੇ ਰੰਗ ਤੁਹਾਨੂੰ ਸਾਰੀਆਂ ਕੱਟੀਆਂ ਦਾ ਹੀ ਬਹੁਤ ਪਸੰਦ ਆਊਗਾ। ਆ ਲਓ ਦੋਸਤੋ, ਬਿਲਕੁਲ ਬਰੀਕ ਚਮੜੀ ਦੇ ਵਿੱਚ ਸੋਹਣੇ ਢਾਂਚੇ ਦੀ ਇਹ ਬੂਰੀ ਝੋਟੀ ਤੁਹਾਨੂੰ ਦਿਖਾ ਰਿਹਾ ਪਹਿਲੇ ਨੰਬਰ ਤੇ। 1.5 ਸਾਲ ਦੋਸਤੋ ਉਮਰ ਹੈ, ਬਿਲਕੁਲ ਕੁੰਡੇ ਸਿੰਗਾਂ ਦੀ ਹੋਊਗੀ ਤੇ ਬਰੀਕ ਸਿੰਗ ਹੈ ਬਿਲਕੁਲ। ਠੀਕ ਹੈ ਜੀ, ਆ ਲਓ ਦੋਸਤੋ, ਕਾਫੀ ਸਿੰਗ ਗੋਲਾਈ ਦੇ ਵਿੱਚ ਕਰ ਲਿਆ ਜੀ। ਠੀਕ ਹੈ, ਸੋਹਣੇ ਪਿੱਠ ਪੁੜੇ ਦੀ ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ। ਰੇਟ ਫਿਰ ਉਸ ਵੀਰ ਦੇ ਕਰਨੇ ਆ?
ਹਾਂ, ਰੇਟ ਫੋਨ ਤੇ ਕਰੋ ਜੀ।
ਲੱਖੇ ਨੇ ਕਰਨੇ ਹਨਾ?
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਰੇਟ ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਰੇਟ ਬਾਈ ਆਪ ਹੈ ਨਹੀਂਗਾ, ਉਹ ਸਾਰੀਆਂ ਕੱਟੀਆਂ ਦਾ ਕਰੂਗਾ। ਪਹਿਲੇ ਨੰਬਰ ਤੇ ਤੁਹਾਨੂੰ ਆਹ ਕੱਟੀ 1.5 ਸਾਲ ਦੀ ਦਿਖਾਤੀ ਹੈ। ਇਹ ਕਿੰਨੇ ਟਾਈਮ ਦੀ ਹੋਊਗੀ?
ਇਹ 18 ਮਹੀਨੇ ਦੀ ਕੱਟੀ ਅਮਰਜੀਤ।
ਅੱਛਾ, 18 ਮਹੀਨੇ ਦੀ।
ਹਾਂ, ਪਿਓਰ ਬੂਰੀ ਆ ਬਿਲਕੁਲ।
ਠੀਕ ਹੈ ਦੋਸਤੋ, ਕੱਟੀ ਇਹ ਵੀ ਬੜੀ ਕਮਾਲ ਦੀ ਹੈ। 18 ਮਹੀਨੇ ਉਮਰ ਹੈ, 1.5 ਸਾਲ ਹੀ ਦੋਸਤੋ ਇਸ ਕੱਟੀ ਦੀ ਉਮਰ ਬਣਦੀ ਹੈ। ਬੜੇ ਸੋਹਣੇ ਰੰਗ ਰੂਪ ਦੇ ਵਿੱਚ ਹੈ, ਸਿੰਗ ਬਿਲਕੁਲ ਛੋਟੇ ਦੀ ਹੋਊਗੀ ਤੇ ਪਤਲਾ ਸਿੰਗ, ਕਾਫੀ ਸਿੰਗ ਦੋਸਤੋ ਗੋਲਾਈ ਦੇ ਵਿੱਚ ਕਰ ਲਿਆ। ਪਿੱਠ ਪੁੜਾ ਦੇਖੋ, ਸਰੀਰ ਦੀ ਬਣਾਵਟ ਹੈ ਇਸ ਕੱਟੀ ਦੀ ਬੜੀ ਸੋਹਣੀ ਹੈ ਤੇ ਥਣ ਝੋਲੀ ਵੀ ਚੰਗੀ ਹੈ। ਤੇ ਦੋਸਤੋ, ਦੂਜੇ ਨੰਬਰ ਤੇ ਤੁਹਾਨੂੰ ਦਿਖਾਉਣਾ ਮੈਂ, ਠੀਕ ਹੈ ਜੀ। ਇਹ ਆ ਲਓ ਦੋਸਤੋ, ਥਣ ਝੋਲੀ ਦੇਖੋ, ਠੀਕ ਹੈ ਜੀ, 1.5 ਸਾਲ ਉਮਰ ਹੈ। ਤੀਜੇ ਨੰਬਰ ਤੇ ਇੱਕ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਕੱਟੀ ਹੈ। ਇਹ ਕਿੰਨੇ ਕੁ ਟਾਈਮ ਦੀ ਹੋਊਗੀ, ਸਾਲ ਦੀ?
13 ਕੁ ਮਹੀਨਿਆਂ ਦੀ ਹੈ ਅਮਰਜੀਤ।
ਅੱਛਾ, 13 ਮਹੀਨੇ ਦੀ ਹੈ।
ਹਾਂ।
ਠੀਕ ਹੈ ਦੋਸਤੋ, 13 ਮਹੀਨੇ ਉਮਰ ਹੈ, ਸਿੰਗ ਕਾਫੀ ਵੈਸੇ ਗੋਲਾਈ ਦੇ ਵਿੱਚ ਕਰ ਲਿਆ। ਇਹ ਨੀਲੀ ਰਾਵੀ ਨਸਲ ਦੇ ਵਿੱਚ ਤੁਹਾਨੂੰ ਕੱਟੀ ਦਿਖਾ ਰਿਹਾ ਦੋਸਤੋ ਤੀਜੇ ਨੰਬਰ ਵਾਲੀ।
ਬਿਲਕੁਲ ਜਾਇਜ਼ ਜੀ ਮਾਰਕਿੰਗ ਦੇਖੋ, ਚਾਰੇ ਪੈਰਾਂ ਤੇ ਮਾਰਕਿੰਗ ਹੋਊਗੀ, ਫੇਸ ਸਾਰਾ ਵਾਈਟ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ। ਜ਼ਿਆਦਾਤਰ ਕੀ ਹੁੰਦਾ ਵੀ ਜਦੋਂ ਸਾਰੀ ਮਾਰਕਿੰਗ ਆ ਜਾਂਦੀ ਹੈ ਬੂਰੀ ਨੀਲੀ ਦੇ ਤੇ ਅੱਖਾਂ ਜਿਹੜੀਆਂ ਦੋਸਤੋ ਕਾਲੀਆਂ ਆ ਜਾਂਦੀਆਂ, ਇਸ ਕੱਟੀ ਦੀਆਂ ਦੋਵੇਂ ਅੱਖਾਂ ਨੀਲੀਆਂ ਹੋਣਗੀਆਂ, ਠੀਕ ਹੈ ਜੀ। ਤੀਜੇ ਨੰਬਰ ਤੇ ਦੋਸਤੋ ਦਿਖਾਉਣਾ ਤੁਹਾਨੂੰ, ਥਣ ਇਹਦੇ ਵੀ ਚਾਰੇ ਨਿਖੜਵੇ ਹੋਣਗੇ ਜੀ, ਠੀਕ ਹੈ। ਚੌਥੇ ਨੰਬਰ ਤੇ ਇੱਕ ਦੋਸਤੋ ਮੀਣੀ ਕੱਟੀ ਆ ਗਈ ਹੈ। ਇਹ ਕਿੰਨੇ ਟਾਈਮ ਦੀ ਹੋਊਗੀ ਬਾਈ?
ਇਹ 16 ਮਹੀਨਿਆਂ ਦੀ ਹੈ ਅਮਰਜੀਤ।
ਅੱਛਾ, 16 ਮਹੀਨਿਆਂ ਦੀ।
ਸਿੰਗ ਇਹਦੇ ਪ੍ਰੋਪਰ ਹਿਲਦੇ ਆ ਦੋਨੇ।
ਅੱਛਾ, ਠੀਕ ਹੈ, ਹਿਲਾਈ ਮਾੜੀ ਸਿੰਗ, ਠੀਕ ਹੈ। ਹਾਂ, ਉਧਰ ਲਾ ਦੇ। ਇਹ ਠੀਕ ਆ ਦੋਸਤੋ, 16 ਮਹੀਨੇ, 15-16 ਮਹੀਨੇ ਇੱਥੇ ਤਕਰੀਬਨ ਇਸ ਕੱਟੀ ਦੀ ਉਮਰ ਹੋਣੀ ਹੈ ਜੀ।
ਬਿਲਕੁਲ ਉੱਤੇ ਸਿੰਗ ਆ।
ਸੋਹਣੇ ਢਾਂਚੇ ਦੀ ਹੈ, ਰੰਗ ਰੁੰਗ ਇਹਦਾ ਵੀ ਸੋਹਣਾ ਤੇ ਥਣ ਝੋਲੀ ਚੰਗੀ ਹੈ, ਥਣ ਥੁਣ ਕਰਮ ਵਾਲੀ ਨੂੰ ਬੜਾ ਸੋਹਣਾ ਲੱਗਾ। ਇਹ ਚੌਥੇ ਨੰਬਰ ਤੇ ਤੁਹਾਨੂੰ ਦੋਸਤੋ ਕੱਟੀ ਦਿਖਾ ਰਿਹਾ, ਠੀਕ ਹੈ ਜੀ। ਤੇ ਰੰਗ ਐਨ ਬਿਲਕੁਲ ਬਲੈਕ ਹੋਊਗਾ, ਸਿੰਗਾਂ ਦੀ ਸ਼ੇਪ ਬੜੀ ਸੋਹਣੀ ਹੈ, ਕੰਨਾਂ ਦੇ ਮੂਰ ਦੀ ਇਹਦੇ ਸਿੰਗ ਹੈ, ਠੀਕ ਹੈ ਜੀ। ਤੇ ਜਮਾਂ ਥੱਲੇ ਨੂੰ ਹੈ, ਮੀਣੇ ਦੇ ਵਿੱਚ ਜਿਵੇਂ ਸਿੰਗ ਚਾਹੀਦਾ ਉਦਾਂ ਦਾ ਬਿਲਕੁਲ ਸਿੰਗ, ਠੀਕ ਹੈ ਜੀ। ਥਣ ਦੇਖ ਲਓ, ਬਹੁਤ ਸੋਹਣਾ ਗੈਪ ਤੇ ਥਣ ਹੈ ਦੋਸਤੋ, ਠੀਕ ਹੈ। ਚੌਥੇ ਨੰਬਰ ਤੇ ਕੱਟੀ ਤੁਹਾਨੂੰ ਮੀਣੀ ਦਿਖਾਈ ਹੈ ਜੀ। ਇਸ ਤੋਂ ਇਲਾਵਾ ਦੋ ਕੱਟੀਆਂ ਰਹਿ ਗਈਆਂ ਜੀ ਮੁਰ੍ਹਾ ਨਸਲ ਦੇ ਵਿੱਚ, ਇਹ ਦੋ ਦੋ ਥਣਾਂ ਵਾਲੀਆਂ।
ਦੋ ਥਣ ਕੱਟੀ ਆ।
ਠੀਕ ਹੈ, ਲੈ ਚੱਲ ਇਹਨੂੰ। ਕਿੰਨੇ ਟਾਈਮ ਦੀ ਹੋਊਗੀ?
ਇਹ 1 ਸਾਲ ਦੀ ਹੈ ਬਈ।
ਅੱਛਾ, 1 ਸਾਲ ਦੀ ਹੈ। ਹਾਂਜੀ। ਠੀਕ ਹੈ, ਰੋਕੀਂ ਇੱਥੇ ਮਾੜੀ ਜਿਹੀ। ਦੋਸਤੋ, ਕੱਟੀ ਤੁਹਾਨੂੰ ਦਿਖਾ ਰਿਹਾ ਇਹ ਦੁੱਲ, ਠੀਕ ਹੈ ਜੀ। ਆਹ ਲੈ ਦੇਖ ਲਓ ਦੋਸਤੋ, ਠੀਕ ਹੈ ਜੀ। ਆਹ ਲਓ ਜੀ, ਬਾਕੀ ਥਣ ਦੋ ਹੋਣਗੇ ਜੀ, ਠੀਕ ਹੈ। 1 ਸਾਲ ਉਮਰ ਹੈ, ਬਾਕੀ ਸੋਹਣੀ ਹੈ ਕੱਟੀ, ਚੰਗੀ ਸਾਂਭਣ ਵਾਲੀ ਝੋਟੀ ਹੈ, ਬਣ ਜਾਣੀ ਹੈ ਇਹ। ਬਾਕੀ ਕੱਦ ਕਾਠ ਉਮਰ ਦੇ ਹਿਸਾਬ ਨਾਲ ਸਹੀ ਹੈ, ਠੀਕ ਹੈ ਜੀ। ਤੇ ਲੰਮੀ ਲੱਤ ਦੀ ਹੈ, ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਹੈ। ਇਹ ਤੁਹਾਨੂੰ ਪੰਜਵੇਂ ਨੰਬਰ ਤੇ ਦਿਖਾਈ ਹੈ, ਉਮਰੋਂ 1 ਸਾਲ ਹੈ, ਮੂੰਹ ਮਾਂ ਦੀ ਬੜੀ ਸੋਹਣੀ ਹੈ, ਠੀਕ ਹੈ। ਇਸ ਤੋਂ ਇਲਾਵਾ ਐਂਡ ਤੇ ਬਿਲਕੁਲ ਛੋਟੀ ਕੱਟੀ ਹੈ, ਇਹ ਵੀ ਦੋ ਥਣਾਂ ਵਾਲੀ ਹੈ। ਇਹ ਕਿੰਨੇ ਕੁ ਟਾਈਮ ਦੀ?
ਇਹ 10 ਮਹੀਨੇ ਉਮਰ ਹੈ ਇਹਦੀ।
ਅੱਛਾ, ਇਹ 10 ਮਹੀਨਿਆਂ ਦੀ ਹੈ।
ਹਾਂਜੀ।
ਠੀਕ ਹੈ। ਰੇਟ ਪ੍ਰੋਪਰ ਦੋਸਤੋ ਸਾਰੀਆਂ ਦਾ ਨੰਬਰ ਵਾਈਜ਼ ਤੁਹਾਨੂੰ ਦੱਸਤਾ, ਬਾਈ ਆਪ ਕਰੂਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਠੀਕ ਹੈ।
ਹਾਂਜੀ, ਥਣ ਥਣ ਦਿਖਾ ਦੇ ਜੀ।
ਇਹ ਦੋਸਤੋ ਥਣ ਦੇਖ ਲਓ ਜੀ, ਇਹਦੇ ਵੀ ਦੋ ਹੀ ਹੋਣਗੇ, ਠੀਕ ਹੈ। ਇਹ ਆ ਲਓ ਦੋਸਤੋ, ਥਣ ਦੇਖ ਲਓ ਜੀ, ਠੀਕ ਹੈ, ਦੋ ਥਣ ਹੋਣਗੇ ਜੀ, ਠੀਕ ਹੈ ਜੀ। 10 ਮਹੀਨੇ ਦੋਸਤੋ ਉਮਰ ਹੈ, ਬਾਕੀ ਰੰਗ ਰੁੰਗ ਇਹਦਾ ਵੀ ਐਂਡ ਤੇ ਦਿਖਾਈ ਹੈ ਜੀ ਕੱਟੀ, ਤੇ ਸਿੰਗ ਸੁੰਗ ਕੁੰਡਿਆਂ ਦੀ ਹੈ, ਠੀਕ ਹੈ।
ਸਿੰਗ ਬਿਲਕੁਲ ਨਿੱਕਾ ਨਿੱਕਾ ਲੱਗਾ।
ਉਮਰੋਂ 10 ਮਹੀਨੇ ਹੈ ਤੇ ਬਾਕੀ ਇਹ ਵੀ ਕੱਦ ਕਾਠ ਕਰਨ ਵਾਲੀ ਕੱਟੀ ਹੈ। ਸਾਂਭਣ ਵਾਲੀਆਂ ਕੱਟੀਆਂ ਸਾਰੀਆਂ ਹੀ ਇਹ ਸਾਂਭ ਗਈਆਂ ਜਦੋਂ ਬਹੁਤ ਸੋਹਣੀਆਂ ਰਾਜੀ ਹੋ ਜਾਣਗੀਆਂ ਤਾਂ ਸੋਹਣੀਆਂ ਝੋਟੀਆਂ ਬਣ ਜਾਣਗੀਆਂ। ਪ੍ਰੋਪਰ ਦੋਸਤੋ ਛੇ ਨਗ ਤੁਹਾਨੂੰ ਦਿਖਾਤੇ ਜੀ, ਸਾਰੇ ਦੇ ਸਾਰੇ ਤੋਰ ਕੇ ਦਿਖਾਏ ਆ। ਜਿਹੜਾ ਨਗ ਛੇ ਦੇ ਵਿੱਚੋਂ ਤੁਹਾਨੂੰ ਜਚੂਗਾ, ਨੰਬਰ ਵਾਈਜ਼ ਸਾਰੇ ਦੱਸਤੇ ਆ, ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਹਾਂ, ਠੀਕ ਹੈ ਜੀ।